ਲਿਆ। ਆਹ ਭੂਰੀ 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 ਤੇ ਮੁੰਡੇ ਤੇ ਜਵਾਨੀ ਯਾਰੋ ਪੂਰੀ। ਕੋਈ ਗੱਲ ਨਹੀਂ ਭੂਰੀ, ਕੋਈ ਗੱਲ ਨਹੀਂ, ਮਾਰ ਲਿਆ ਕਰ ਥੋੜੀਆਂ ਕੁ, ਥੋੜੀਆਂ ਕੁ ਸਹਿ ਲਿਆ ਕਰ। ਗੁਰਵਿੰਦਰ ਆ ਜਾ ਯਾਰ, ਆ ਜਾ, ਆ ਜਾ ਗੁਰਵਿੰਦਰ, ਇੱਧਰ ਆ ਜਾ, ਇੱਧਰ ਆ ਜਾ ਭਰਾ ਬਣ ਕੇ। ਥੋੜੀਆਂ ਕੁ ਮਾਰ ਲਿਆ ਕਰੋ, ਥੋੜੀਆਂ ਕੁ ਸਹਿ ਲਿਆ ਕਰੋ, ਕੁਝ ਦੱਸ ਲਿਆ ਕਰੋ, ਕੁਝ ਕਹਿ ਲਿਆ ਕਰੋ। ਰਾਜੀਪੁਰੀਆ ਪੰਮਾ ਕਹਿੰਦਾ ਵੀ ਇੰਨੀਆਂ ਤਾਂ ਜਾਇਜ਼ ਚਾਹੀਦੀਆਂ, ਖਾ ਲਿਆ ਕਰੋ, ਸਹਿ ਲਿਆ ਕਰੋ। ਏ ਆ ਨਹੀਂ ਰੀਸਾਂ ਖੰਨੇ ਵਾਲਾ ਚੱਕ ਮਾਰ ਤੇ ਕਰ ਮੁੰਡੇ ਦੀ ਗੱਲ।
ਲਓ ਸਾਹਮਣੇ ਕਹਿੰਦੇ ਸੋਨੂ ਹੈ ਮੇਰੇ ਕੋਲ ਰਾਜਪੁਰੇ ਵਾਲਾ, ਇਹ ਸੋਨੂ ਹੈ ਰਾਜਪੁਰਾ ਬੈਣ ਪਿੰਡ ਕਹਿੰਦੇ ਹਰਿਆਣੇ ਵਿੱਚ ਆਹ ਖਿਡਾਰੀ ਦਾ। ਲਓ ਕਹਿੰਦੇ ਅੰਮ੍ਰਿਤਸਰੀਆ ਇਸ ਵੇਲੇ ਧਰਮਿੰਦਰ ਸਿੰਘ ਢੋਲਾ ਵਾਂਦਾ ਹੈ ਕਬੱਡੀ ਪਾਉਣ ਦੇ ਲਈ। ਲੈ ਵੀ ਜਲਾਲਪੁਰੀਆ ਫੜ ਤਿਆਰੀ, ਉਹ ਕਹਿ ਜਾ ਫਿਰ ਬੂਟੇ ਲਾਣੇ ਵਾਲੇ ਨੂੰ। ਲਓ ਜਲਾਲਪੁਰੀਆ, ਲੈ ਵੀ ਬੂਟਾ ਟੱਕਰ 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 ਟੱਕਰ, ਉਹ ਸਰਾ ਪਾਲਾ ਪਾਲਾ ਢੋਲਾ ਢੋਲਾ ਪਾਲਾ ਢੋਲਾ ਢੋਲਾ ਤੇ ਪਾਲਾ ਪਾਲਾ ਤੇ Dhola.
ਆਓ ਜਲਾਲਪੁਰੀਆ, ਜਲਾਲਪੁਰੀਆ ਪਾਲਾ ਮੜਿਆ ਦਾ ਜਾਫਾ। how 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 ਪੰਮੇ ਬਾਈ ਆ ਖੇਡਿਆ ਢੇਰੀ ਵਾਲੀ, ਇਹਨੇ ਪਾਲੇ ਜਲਾਲਪੁਰੀ ਦਾ ਗੁੱਸਾ ਹੀ ਨਹੀਂ ਕੀਤਾ, ਜਿੰਨੀਆਂ ਪੈਂਦੀਆਂ ਮਾਰ ਲੈ ਜਲਾਲਪੁਰੀਆ। ਆਹ ਪਰਵਾਹ ਨਹੀਂ ਕੀਤੀ ਮਾਝੇ ਵਾਲੇ ਨੇ, ਜਿਹੜੇ ਢੇਰੀ ਵਾਲੀ ਖੇਡੇ ਆ ਨਾ, ਉਹ ਨਹੀਂ ਪਰਵਾਹ ਕਰਦੇ ਪੈਂਕੇ ਬਾਈ, ਉਹ ਨਹੀਂ ਪਰਵਾਹ ਕਰਦੇ, ਉਹ ਨਹੀਂ ਦਬਦੇ। ਆ ਮਾੜੀਆਂ ਮੋਟੀਆਂ ਨੋਕਾਂ ਝੋਕਾਂ ਨਹੀਂ ਚਾਹੀਦੀਆਂ। ਇੱਕ ਬੰਦੇ ਕਹਿੰਦੇ ਬੱਬੂ ਝਨੇੜੀ ਤੇ ਦਨਾਲ ਦਾ, ਇਹ ਉਹ ਮੇਰਾ ਰੱਬਾ ਮੇਲਾ ਸਿਰੇ ਦਾ, ਆ ਮੇਲਾ ਸਿਰੇ ਦਾ, ਆ ਜੱਗਾ ਜੰਡੀਆਂ ਵਾਲਾ ਭੰਗੜਾ ਪਾ ਗਿਆ। ਉਹ ਜਿਹਨੂੰ ਜਿਹਨੂੰ ਨਜ਼ਾਰਾ ਆ ਰਿਹਾ ਰੌਲਾ ਜਿਹਾ ਪਾ ਕੇ ਮੇਲਾ।
ਹੈਣ ਕਹਿੰਦੇ ਸਾਰੇ ਹੀ ਖੁਸ਼ ਨੇ ਬੁੱਢਿਆ, ਸਾਰਿਆਂ ਨੂੰ ਕਹਿੰਦੇ ਨਜ਼ਾਰਾ ਆ ਰਿਹਾ ਹੈ। ਰਾਜਲ ਰੋਣੋ ਦਾ ਕਹਿੰਦੇ ਕੱਪ ਹੈ, ਪੂਰੀ ਦੁਨੀਆ 'ਚ ਕਹਿੰਦੇ ਧੁੰਮ ਪਈ ਹੈ ਅੱਜ ਇਸੇ ਵੱਡੇ ਮੇਲੇ ਦੇ। ਹਰਿੰਦਰ ਪ੍ਰਧਾਨ ਨੂੰ ਕਹਿੰਦੇ ਮੁਬਾਰਕਬਾਦ ਹੈ। ਉਹ ਕਹਿੰਦੇ ਖੁਸ਼ ਹੈ, ਕਹਿੰਦਾ ਬਾਬਾ ਵੀਰ ਸਾਡਾ। ਉਧਰ ਕਹਿੰਦੇ ਮੰਗੂਪੁਰੀਆ ਅੰਮ੍ਰਿਤ ਕਹਿੰਦੇ ਵੀਰ ਜਿਹੜਾ ਭਰਾ ਕਹਿੰਦੇ ਟੀਮ ਲੈ ਕੇ ਆਇਆ ਸਰਾਏ ਰੰਗਾਂ ਦੇ ਸਾਹਮਣੇ ਵੇਖਾਂਗੇ ਖੇਡ ਮੈਦਾਨ ਦੇ ਵਿੱਚ। ਲਓ ਇਹ ਕਹਿੰਦੇ ਪਿੰਡਾ ਸੱਜਣ ਵਾਲੀਆਂ ਜਿਹੜਾ ਨੰਬਰ ਦਾ ਵਾਅਦਾ ਕਹਿੰਦੇ ਕਰ ਗਿਆ ਆਪਣੀ ਟੀਮ ਦੇ ਲਈ।
ਆਓ ਅਰਸ਼ ਜੋਗੀ ਨੇ ਪਾਣੀ ਪੀ ਲਿਆ, ਜੋਗੀ ਨੇ ਪਾਣੀ ਪੀ ਲਿਆ। ਆਓ ਸਾਹਮਣੇ ਹਰਿਆਣੇ ਵਾਲਾ, ਚਾਰ ਤਿਆਰ ਨੇ। ਗੱਲਾਂ ਦੁਨੀਆ ਦੇ ਵਿੱਚ ਹੁੰਦੀਆਂ ਅੱਜ ਦੇ ਮੇਲੇ ਦੀਆਂ ਮੇਰੇ ਮਿੱਤਰੋ। ਭਗਤ ਪੂਰਨ ਸਿੰਘ ਜੀ ਯਾਦਗਾਰੀ ਸਪੋਰਟਸ ਕਲੱਬ ਵੱਡਾ ਮੇਲਾ ਕਰਵਾ ਰਿਹਾ। ਆਓ ਚੌਥਾ ਮੁਕਾਬਲਾ ਖੇਡਿਆ ਜਾ ਰਿਹਾ। ਚਾਰ ਤਿਆਰ ਨੇ। ਸੈਂਟਰ ਵੇਲੀ ਕਬੱਡੀ ਕਲੱਬ ਭਗਵਾਨਪੁਰੀ ਮਨੋਹਰਾਂ ਦੀ ਟੀਮ। ਆਓ ਹਰਿਆਣੇ ਵਾਲਾ ਫੇਰ, ਹਰਿਆਣੇ ਵਾਲਾ ਫੇਰ। ਆਓ ਬੱਲੇ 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 ਬੱਲੇ। ਕੋਸ਼ਲ ਸਾਹਿਬ ਕਹਿੰਦੇ ਹੁੰਦੇ ਆ ਕਿ।